ਵੀਡੀਓ 'ਚ ਭਾਜੀ ਹੁਣੀ ਬਣਾਉਂਦੇ ਨੇ ਬਹੁਤ ਵਧੀਆ। ਹਾਂਜੀ। ਤੇ ਤੁਸੀਂ ਵੀ ਚੈੱਕ ਕਰੋ, ਫੋਲੋ ਕਰੋ ਭਾਜੀ ਹੁਣਾਂ ਨੂੰ ਤੇ ਸਪੋਰਟ ਕਰੋ ਭਾਜੀ ਹੁਣਾਂ ਨੂੰ ਤੇ ਆਪਣੀਆਂ ਵੀਡੀਓ ਵੇਖੋ।
ਆਪਰੇਸ਼ਨ ਵੀ ਕਰ ਲੈਨਾ ਵੀਰੇ।
ਅੱਛਾ, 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 ਠੀਕ ਜੀ।
ਗੁਰਦੇ ਦਾ, ਪੱਥਰੀ ਦਾ ਆਪਰੇਸ਼ਨ ਵੀ ਕਰ ਲੈਨਾ ਮੈਂ।
ਤੇ ਭਾਜੀ ਹੁਣੀ ਇਲਾਜ ਵੀ ਕਰਦੇ ਨੇ, ਆਪਰੇਸ਼ਨ ਵੀ ਕਰਦੇ ਜੇ ਪੱਥਰੀ ਦਾ।
ਗੱਲ ਜੀ, ਗੁੱਡ ਮਾਰਨਿੰਗ ਗਾਇਸ, ਤੇ ਫਿਰ ਤੋਂ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਨਾਲ। ਤੇ ਸਵੇਰ ਦੇ 8 ਵੱਜ ਚੁੱਕੇ ਨੇ ਤੇ ਮੈਂ ਕਰ ਲਈ ਆ ਤਿਆਰੀ, ਨਹਾ ਧੋ ਲਿਆ ਵਾ ਤੇ ਆਪਾਂ ਐਂ ਟੈਨਸ਼ਨ ਹੋ ਕੇ ਹੁਣ ਚੱਲੇ ਆ ਜੀ ਆਪਾਂ ਕੰਮ ਤੇ। ਤੇ ਰਾਤੀ ਆਪਾਂ ਆਪਣਾ ਜਿਹੜਾ ਮੋਟਰਸਾਈਕਲ ਸੀ, ਬਾਈਕ ਸੀਗੀ ਪਲੈਟੀਨਾ, ਹੋ ਗਈ ਸੀ ਖਰਾਬ, ਉਹਦਾ ਚੈਨ ਸੈੱਟ ਥੋੜ੍ਹਾ ਜਿਹਾ ਪ੍ਰੋਬਲਮ ਸੀ ਉਹਦੇ ਕਰਕੇ। ਫਿਰ ਰਾਤੀ ਆਪਾਂ ਨੂੰ ਭਿੰਦੇ ਭਾਜੀ ਹੁਣਾਂ ਨੇ ਗੱਡੀ ਦੇ ਦਿੱਤੀ ਹਾਥੀ। ਹੁਣ ਆਪਾਂ ਹਾਥੀ ਗੱਡੀ ਆ ਜਿਹੜੀ, ਉਹਨੂੰ ਆਪਾਂ ਸਟਾਰਟ ਕਰਨ ਲੱਗੇ ਆਂ। ਤੇ ਮੇਰੇ ਨਾਲ ਇੱਧਰ ਗੋਲੂ। ਹਾਂ ਗੋਲੂ, ਕਿੱਦਾਂ?
ਠੀਕ ਆ।
ਕੀ ਕਰਨ ਡਿਆ?
ਕੱਖ ਵੀ ਨਹੀਂ, ਗੱਡੀ ਕਢਵਾਉਣ ਲੱਗਾ।
ਗੱਡੀ ਕਢਾਉਣ ਲੱਗਿਆ? ਹੋਰ ਠੀਕ ਠਾਕ ਰਹਿਣਾ?
ਹਾਂਜੀ।
ਚੱਲ ਵਧੀਆ ਵਧੀਆ। ਆਹ ਹਾਥੀ ਗੱਡੀ ਲੱਗੀ ਆ ਜੀ ਗੋਰੇ ਘਰ, ਆਪਣੇ ਮਾਮੇ ਸਰਵਨ ਦੇ ਘਰ। ਤੇ ਆਪਣੀ ਥੋੜ੍ਹੀ ਜਗ੍ਹਾ ਇੱਧਰ ਘੱਟ ਆ, ਬੂਹਾ ਵੀ ਥੋੜ੍ਹਾ ਜਿਹਾ ਤੰਗ ਸੀਗਾ ਇੱਧਰ, ਤੇ ਇੱਧਰ ਲਾਈ ਆਪਾਂ। ਹੁਣ ਆਪਾਂ ਚੱਲੇ, ਇਹਨੂੰ ਕੱਢਦੇ ਆਂ ਜੀ ਬਾਹਰ।
ਲਓ ਜੀ, ਪਹਿਲਵਾਨ ਢਾਬੇ ਤੇ ਖਲੋਤੇ ਹਾਂ, ਚਾਹ ਛਕੀ ਆ। ਹਾਂ ਬੰਟੀ ਭਾ, ਕਿੱਦਾਂ? ਦਲਵੀਰ ਸਿੰਘ ਜੀ, ਛਕ ਲਈ ਆ ਚਾਹ? ਲੱਗੇ ਹੁਣ ਕੰਮ ਤੇ? ਲਓ ਜੀ, ਚਾਹ ਆਪਾਂ ਛਕ ਲਈ ਆ, ਪਹਿਲਵਾਨ ਢਾਬੇ ਤੇ ਖਲੋਤੇ ਆ ਤੇ ਹੁਣ ਆਪਾਂ ਕੰਮ ਵੱਲ ਜਾ ਰਹੇ ਆਂ ਜੀ। 11 ਵਜੇ ਦਾ ਟਾਈਮ ਹੋ ਗਿਆ ਵਾ, ਕੰਮ ਨੂੰ ਖਿੱਚੀਏ, ਟਾਈਮ ਬੜਾ ਹੋ ਗਿਆ, ਦੂਰ ਆਏ ਆ। ਚਲੋ ਚੱਲੀਏ ਜੀ। ਲਓ ਜੀ, ਆਹ ਟਰਾਲਾ ਫਸਿਆ ਸੀ ਬੜੇ ਦਿਨਾਂ ਦਾ ਤੇ ਅੱਜ ਅਰਜਨ ਨੇ ਆ ਕੇ ਕੱਢਿਆ ਵਾ। ਅਰਜਨ ਦੀ ਪਾਵਰ ਵੇਖ ਲਓ, ਅਰਜਨ ਨੇ ਝੱਟ ਮਿੰਟ 'ਚ ਦੀ ਕੱਢਤਾ ਵਾ। ਨਵਾਂ ਟਰੈਕਟਰ ਆ, ਜ਼ੋਰ ਮਾਰਦਾ ਪੂਰਾ, ਤੇ ਮਿੰਟ 'ਚ ਦੀ ਟਰਾਲਾ ਵੀਰ ਨੇ ਆ ਕੇ ਕੱਢਤਾ। ਲਓ ਜੀ ਦੋਸਤੋ, ਆਪਾਂ ਆ ਗਏ ਆਂ ਜੀ ਪਹਿਲਵਾਨ ਢਾਬੇ ਤੇ। ਹੁਣ ਹੋ ਗਿਆ ਜੀ ਲੰਚ ਟਾਈਮ ਤੇ ਆਪਾਂ ਕਰਾ ਲਈ ਆ ਦਾਲ ਰਾਜਮਾ ਤੇ ਵਧੀਆ ਗਰਮਾ ਗਰਮ ਰੋਟੀ ਆਏਗੀ, ਤਾਜ਼ੀ ਸਬਜ਼ੀ ਆਏਗੀ ਤੇ ਬਹੁਤ ਜ਼ਿਆਦਾ ਟੇਸਟੀ ਪਹਿਲਵਾਨ ਢਾਬੇ ਦੇ ਉੱਤੇ ਰੋਟੀ ਬਣਦੀ ਆ। ਤੁਸੀਂ ਵੀ ਆਓ ਇੱਥੇ, ਜ਼ਰੂਰ ਇੱਕ ਵਾਰੀ ਟਰਾਈ ਕਰੋ। ਜਦੋਂ ਤੁਸੀਂ ਲੰਘਦੇ ਜੇ ਇੱਥੇ ਵੇਰਕਾ ਤੇ, ਤਿੰਨ ਢਾਬੇ ਆ ਇੱਥੇ, ਨਾਲ ਇੱਕ ਫੈਮਿਲੀ ਢਾਬਾ ਵਾ, ਇੱਕ ਹੋਰ ਆ, ਇੱਕ ਪਹਿਲਵਾਨ ਢਾਬਾ ਵਾ, ਜਿਹਦੇ ਸਾਡੇ ਪਿੰਡ ਦਾ ਮੁੰਡਾ ਧਰਮਿੰਦਰ ਕੰਮ ਕਰ ਰਿਹਾ। ਆਪਾਂ ਉਹਨਾਂ ਕੋਲ ਆਉਂਦੇ ਇੱਥੇ। ਤੇ ਆ ਜਾਓ ਹੁਣ ਦਾਲ ਰਾਜਮਾ ਆਪਾਂ ਖਾਂਦੇ ਆਂ ਜੀ। ਹੋ ਗਈ ਸ਼ੁਰੂ, ਆਪਣਾ ਲੰਚ ਹੋ ਗਿਆ ਜੀ ਸ਼ੁਰੂ?
ਹਾਂਜੀ, ਹਾਂਜੀ।
ਕੀ ਕਰਾਇਆ ਜੇ?
ਦਾਲ ਰਾਜਮਾ।
ਦਾਲ ਰਾਜਮਾ। ਆ ਵੀਰ ਸਾਡਾ, ਆ ਵੀਰ ਹੁਣੀ ਬਹੁਤ ਟੇਸਟੀ ਬਣਾਉਂਦੇ। ਹੋਰ ਭਾਜੀ, ਕੀ ਹਾਲ ਆ?
ਵਧੀਆ ਜੀ, ਵਧੀਆ।
ਕੀ ਨਾਂ ਭਾਜੀ ਆਪਣਾ?
ਮੇਰਾ ਨਾਂ ਰਾਜਵਿੰਦਰ ਸਿੰਘ ਭਾਜੀ ਮੇਰਾ।
ਕਿਹੜੇ ਪਿੰਡ ਤੋਂ?
ਮੈਂ ਕੱਥੂ ਨੰਗਲ ਤੋਂ ਆ ਜੀ।
ਕੱਥੂ ਨੰਗਲ ਤੋਂ ਵੀਰ ਆ।
ਠੀਕ ਜੀ, ਠੀਕ ਜੀ।
ਆਏਗਾ।
ਕਿਆ ਬਾਤ ਆ ਜੀ, ਕਿਆ ਬਾਤ ਆ। ਵੇਖੋ ਜੀ, ਗਰਮਾ ਗਰਮ ਆ ਗਏ ਜੀ ਫੁਲਕੇ ਕਰਾਰੇ ਤੇ ਨਾਲ ਆ ਗਏ ਜੀ ਗਰਮਾ ਗਰਮ ਦਾਲ ਫਰਾਈ ਕੀਤੀ ਆਪਾਂ ਤੇ ਬਹੁਤ ਵਧੀਆ ਟੇਸਟੀ ਬਣੀ ਆ। ਤੇ ਨਜ਼ਾਰੇ ਡੇ ਲੱਗਣ।
ਹਾਂਜੀ, ਆਹੋ ਆਪਾਂ ਲੱਗੇ ਹੁਣ ਛਕਣ।
ਗਰਮ ਗਰਮ ਰੋਟੀ ਖਾਣ ਦਾ ਮਜ਼ਾ ਬਹੁਤ ਆਉਂਦਾ ਇੱਥੇ।
ਹਾਂਜੀ
ਤੇ ਆਜੋ ਚੈੱਕ ਕਰੋ,
ਹਾਂਜੀ, ਘੈਂਟ ਹੈ ਜੀ।
ਬਹੁਤ ਜ਼ਿਆਦਾ ਟੇਸਟੀ ਆ,
ਬੰਦ ਕਰ ਯਾਰ।
ਨਜ਼ਾਰੇ ਬੱਝੇ ਪਏ ਆ। ਦਲਬੀਰ, ਤੂੰ ਗੰਢੇ ਵਧਾ ਤੇ ਆਪਣੇ ਸਲਾਦ
ਹਾਂਜੀ ਭਾਜੀ, ਮੈਂ ਕਿਹਾ ਚਾਹ ਨਾਲ ਸਾਰੇ ਥੋੜ੍ਹਾ ਥੋੜ੍ਹਾ ਖਾ ਲੈਂਦੇ ਆ।
ਚਾਹ ਦੇ ਨਾਲ ਇਹਨੂੰ ਮੁਕਾ, ਨਹੀਂ ਤੇ ਕੱਲ ਉਹਨਾਂ ਨੇ ਥੋੜੇ ਦੇਣੇ ਢਾਬੇ ਵਾਲਿਆਂ ਨੇ।
ਹਾਂਜੀ ਹਾਂਜੀ, ਲਓ ਜੀ, ਸਾਰੇ ਸਾਰੇ ਵੰਡ ਕੇ ਖਾ ਲਓ ਥੋੜ੍ਹਾ ਥੋੜ੍ਹਾ, ਤਿੰਨੇ ਵੀਰ ਆਪਾਂ ਬੈਠੇ ਆ।
ਚਾਹ ਦੇ ਨਾਲ ਸਲਾਦ ਜਿਹੜਾ ਵਧੀਆ, ਇਹ ਗੰਢੇ ਦਲਬੀਰ ਡਿਆ ਵਾ ਖਾਣ।
ਹਾਂਜੀ, ਚਾਹ ਦੇ ਨਾਲ ਮੈਂ ਥੋੜ੍ਹਾ ਥੋੜ੍ਹਾ ਸਾਰੇ ਹੀ ਖਾ ਲਓ।
ਤੇ ਇਹਨੂੰ ਮੈਂ ਤਾਂ ਕਿਹਾ ਵਾ, ਮੈਂ ਕਿਹਾ ਵੀ ਜੇ ਵੱਧ ਕੇ ਚੱਲ ਗਏ ਪਲੇਟ ਤੇ, ਤੇ ਉਹਨਾਂ ਨੇ ਕੱਲ ਨੂੰ ਆਪਾਂ ਨੂੰ ਘੱਟ ਦੇਣੇ ਤੇ ਜਾਂ ਦੇਣੇ ਨਹੀਂ।
ਤੇ
ਹਾਂਜੀ।
ਤੇ ਹੁਣ ਗਰਮਾ ਗਰਮ ਨਾਲ ਆ ਗਈ ਆਪਣੀ ਚਾਹ। ਚਾਹ ਬਹੁਤ ਵਧੀਆ ਸਵਾਦ ਆ, ਘੈਂਟ ਆ ਤੇ ਦੁੱਧ ਵੀ ਠੋਕ ਕੇ ਪਾਉਂਦੇ, ਮਿੱਠਾ ਪੱਤੀ ਐ ਵਧੀਆ।
ਮੈਂ ਆਖਿਆ ਇਹਨਾਂ ਨੂੰ ਕਿ ਤਿੰਨੇ ਵੀਰ ਥੋੜ੍ਹਾ ਥੋੜ੍ਹਾ ਗੰਢਾ ਖਾ ਲੈਂਦੇ ਆ। ਹਾਂਜੀ
ਤੇ ਲਾਈਕ ਜ਼ਰੂਰ ਕਰਿਓ ਜੀ ਸਾਡੀ ਵੀਡੀਓ ਨੂੰ, ਬੜੀ ਮਿਹਨਤ ਕਰਦੇ ਆ ਆਪਾਂ ਤੇ ਸਾਡਾ ਕੰਮ ਜਿਹੜਾ ਵਾ ਬਹੁਤ ਜ਼ਿਆਦਾ ਹਾਰਡ ਆ। ਹੁਣ ਆਪਾਂ ਚਾਹ ਛਕ ਕੇ ਤੇ ਹੋਣ ਲੱਗੇ ਆ ਟਰਾਲੇ ਵੱਲ ਨੂੰ ਤੇ ਮਿੰਟੋ ਮਿੰਟ ਕੰਮ ਮੁਕਾ ਕੇ ਆਪਾਂ ਮੋਟਰਸਾਈਕਲ ਬੰਨੇ ਦਿੱਤਾ ਵਾ ਤੇ ਉਹਨੂੰ ਲੈਣਾ ਜਾ ਕੇ। ਲਓ ਜੀ, ਗੱਡੀ ਆਪਣੀ ਆ ਗਈ ਆ, ਹੁਣ ਆਪਾਂ ਚੱਲੇ ਜੀ ਘਰ ਨੂੰ। ਲਓ ਵੀ ਦੋਸਤੋ, ਕੰਮ ਤੋਂ ਬਾਅਦ ਚ ਹੁਣ ਆਪਾਂ ਅੱਗੇ ਕਲਾਨੌਰ ਸ਼ਹਿਰ ਦੇ ਵਿੱਚ, ਤੇ ਕਲਾਨੌਰ ਸ਼ਹਿਰ ਦੇ ਵਿੱਚ ਹੁਣ ਆਪਾਂ ਦੁੱਧ ਲੈ ਰਹੇ ਆ ਅੰਬਾ ਡੇਅਰੀ ਦੁਕਾਨ ਤੋਂ ਭਾਜੀ ਹੁਣਾਂ ਕੋਲ।
ਪੈਸਿਆਂ ਦੀ ਦੱਸ ਦੇ, ਪੈਸੇ ਕਿੰਨੇ ਬਣੇ ਆ?
ਤੇ ਦੁੱਧ ਇੱਥੋਂ ਆਪਾਂ ਡੇਲੀ ਖੜਦੇ ਆ ਕਿਉਂਕਿ ਦੁੱਧ ਜਿਹੜਾ ਹੁੰਦਾ ਵਾ ਤਾਜ਼ਾ ਫਰੈਸ਼ ਵਧੀਆ ਤੇ ਕੋਈ ਇਹੋ ਜਿਹੀ ਗੱਲ ਨਹੀਂ ਆ, ਬਹੁਤ ਵਧੀਆ ਦੁੱਧ ਹੁੰਦਾ ਇਹਨਾਂ ਦਾ, ਪਿਓਰ ਦੁੱਧ। ਤੇ ਦੇਸੀ ਘਿਓ ਵੀ ਇੱਥੇ ਮਿਲਦਾ ਵਾ ਤੇ ਹਰ ਇੱਕ ਚੀਜ਼ ਇੱਥੇ ਵਧੀਆ ਮਿਲਦੀ ਆ। ਇੱਥੇ ਜ਼ਰੂਰ ਜਦੋਂ ਜਾਂਦੇ ਆਉਂਦੇ ਜਦੋਂ ਦੁੱਧ ਇੱਥੇ ਜ਼ਰੂਰ ਲੈ ਕੇ ਦਿਓ ਆਪਣੇ ਹਾਜ਼ਰੀ ਜ਼ਰੂਰ। ਤੋਂ ਆਪਾਂ ਆ ਗਏ ਆ ਕਲਾਨੌਰ ਸ਼ਹਿਰ ਦੇ ਬੱਸ ਸਟੈਂਡ ਦੇ ਲਾਗੇ ਜਿਹੜੀ ਦੁਕਾਨ ਹੈ ਮਲਕੀਤ ਭਾਜੀ ਹੁਣਾਂ ਦੀ, ਉੱਥੇ ਚਾਂਪ ਤੇ ਬਰਗਰ, ਨੂਡਲ ਹਰ ਇੱਕ ਚੀਜ਼ ਮਿਲਦੀ ਆ। ਭਾਜੀ ਹੁਣਾਂ ਦੀ ਦੁਕਾਨ ਹੈ CK fast food. ਹਾਂਜੀ ਦਲਬੀਰ ਸਿੰਘ ਜੀ, ਇਹ ਕੀ ਕਰਾਇਆ ਜੇ?
ਹਾਂਜੀ, ਲੱਗੇ ਲੈਣ ਬਹੁਤ ਘੈਂਟ। ਉਹ ਚਾਟ ਲੱਗੇ ਲੈਣ। ਹਾਂਜੀ,
ਚਾਪ, ਚਾਪ, ਠੀਕ ਹੈ।
ਬਹੁਤ ਵਧੀਆ।
ਤੇ ਵਧੀਆ ਚੀਜ਼ ਬਣਾਉਂਦੇ ਆ ਭਾਜੀ ਹੁਣੀ ਤੇ ਇਹਨਾਂ ਕੋਲ ਆਪਾਂ ਲੈਣ ਲੱਗੇ ਆ।
ਹਾਂਜੀ।
ਫਰੈਸ਼ ਤਾਜ਼ੀ ਚੀਜ਼ ਮਿਲਦੀ ਭਾਜੀ ਹੁਣਾਂ ਕੋਲ।
ਉਧਰ ਹਾਸ ਵੱਲ।
ਤੇ ਇੱਧਰ ਬੱਸ ਸਟੈਂਡ ਦੇ ਲਾਗੇ ਭਾਜੀ ਹੁਣਾਂ ਦੀ ਦੁਕਾਨ ਆ, ਵੇਖ ਸਕਦੇ ਜੇ ਬੱਸ ਸਟੈਂਡ ਆ ਲਾਗੇ ਪਿਆ ਵਾ ਇੱਧਰ ਨਾਲ ਹੀ। ਤੇ ਕਲਾਨੌਰ ਸ਼ਹਿਰ ਦੇ ਵਿੱਚ ਦੇ ਖਲੋਤੇ ਜੇ ਆਪਾਂ ਦੇਖ ਸਕਦੇ ਜੇ। ਇੱਧਰ ਸ਼ਿਵਜੀ ਮਹਾਰਾਜ ਹੁਣਾਂ ਦਾ ਜਿਹੜਾ ਮੰਦਿਰ ਜਾਂਦੀ ਗਲੀ। ਤੇ ਆਪਾਂ ਇੱਥੋਂ ਹੁਣ ਲੈ ਕੇ ਚਾਪ ਲੈ ਕੇ ਚੱਲੇ। ਲਓ ਜੀ, ਚਾਪ ਤਿਆਰ ਹੋ ਰਹੀ ਹੈ ਆਪਣੀ ਤੇ ਬੜੀ ਵਧੀਆ ਚੀਜ਼ ਭਾਜੀ ਹੁਣੀ ਬਣਾਉਂਦੇ ਨੇ ਇੱਥੇ। ਮਲਕੀਤ ਭਾਜੀ ਹੁਣਾਂ ਕੋਲ ਖਲੋਤੇ ਆ ਕਲਾਨੌਰ ਸ਼ਹਿਰ ਬੱਸ ਸਟੈਂਡ ਦੇ ਵਿੱਚ।
ਸੀਕੇ ਵਾਲੇ, ਸੀਕੇ ਵਾਲੇ।
CK ਵਾਲੇ ਭਾਜੀ ਹੁਣੀ ਵੱਜਦੇ ਨੇ ਤੇ ਕਲਾਨੌਰ ਸ਼ਹਿਰ ਬੱਸ ਸਟੈਂਡ ਦੇ ਲਾਗੇ ਮੇਨ ਰੋਡ ਦੇ ਉੱਤੇ ਨਾਲ ਹੀ ਭਾਜੀ ਹੁਣੀ ਦੁਕਾਨ ਆ, ਵੇਖੋ ਤਿਆਰ ਹੋ ਰਹੀ ਹੈ ਵਧੀਆ ਚਾਪ। ਹੋਰ ਭਾਜੀ ਕੀ ਹਾਲ ਚਾਲ, ਠੀਕ ਠਾਕ ਜੇ?
ਠੀਕ ਆ ਭਾਜੀ, ਠੀਕ, ਬਹੁਤ ਕਿਰਪਾ ਮਾਲਕ ਦੀ।
ਵਧੀਆ ਵਧੀਆ ਚਾਹੀਦਾ ਜੀ। ਭਾਜੀ ਕੀ ਕੀ ਹੁੰਦਾ ਆਪਣੇ ਕੋਲ?
ਮੇਰੇ ਕੋਲ ਵੀਰੇ ਆਪਣੀਆਂ ਚਾਂਪਾਂ, ਵੈਜ ਚਾਂਪ
ਹਾਂਜੀ,
ਐਨ ਮੂੰਹ ਕਰਿਓ।
ਕੋਈ ਨਹੀਂ, ਕੋਈ ਨਹੀਂ।
ਹਾਂਜੀ।
ਐਨ ਮੂੰਹ।
ਕੋਈ ਨਹੀਂ।
ਬਸ ਵੀਰੇ ਚਾਂਪ ਹੀ, ਵੈਜ ਚਾਂਪ ਹੀ।
ਅੱਛਾ, ਅੱਛਾ, ਸੋਇਆ ਚਾਪ ਹੁੰਦੀ ਆ ਭਾਜੀ ਹੁਣਾਂ ਕੋਲੋਂ।
ਹਾਂਜੀ, ਹਾਂਜੀ।
ਤੇ ਕਲਾਨੌਰ ਬੱਸ ਸਟੈਂਡ ਦੇ ਲਾਗੇ ਭਾਜੀ ਹੁਣਾਂ ਦੀ ਬਿਲਕੁਲ ਦੁਕਾਨ ਆ ਤੇ ਵਧੀਆ ਤਾਜ਼ੀ ਫਰੈਸ਼ ਚੀਜ਼ ਭਾਜੀ ਹੁਣਾਂ ਕੋਲ ਮਿਲਦੀ ਐ। ਇੱਥੋਂ ਆਪਾਂ ਆਉਂਦੇ ਆ ਤੇ ਜਦੋਂ ਆਪਾਂ ਇੱਥੋਂ ਲੰਘਦੇ ਭਾਜੀ ਹੁਣਾਂ ਕੋਲ ਆਈਦਾ ਵਾ। ਤੁਸੀਂ ਵੀ ਇੱਥੇ ਟਰਾਈ ਕਰੋ, ਬੱਸ ਸਟੈਂਡ ਦੇ ਉੱਤੇ ਭਾਜੀ ਹੁਣਾਂ ਦੀ ਦੁਕਾਨ ਆ। ਤੇ ਭਾਜੀ ਫਿਰ ਵੀਡੀਓ ਵੀ ਬਣਾਉਂਦੇ ਜੇ ਤੁਸੀਂ?
ਹਾਂਜੀ, ਹਾਂਜੀ ਵੱਡੇ ਭਾ, ਮੇਰੀ ck ਵਾਲਾ ਕਰਕੇ ਹੈਗੀ ਆ।
ਇੰਸਟਾ ਤੇ ਆਈਡੀ?
ਇੰਸਟਾ ਤੇ ਆਈਡੀ ਆ।
ਠੀਕ ਜੇ।
ਫਨੀ ਵੀਡੀਓ ਜਿੱਦਾਂ ਕੋਸ਼ਿਸ਼ ਹੁੰਦੀ ਆ, ਮੈਂ ਕਰਕੇ ਪਾਉਣਾ ਵਾ ਭਾਜੀ।
ਵਧੀਆ, ਵਧੀਆ, ਵਧੀਆ।
ਤੁਸੀਂ ਮੇਰੇ ਸਾਰੇ ਭਰਾ ਮਿਲ ਕੇ ਮੈਨੂੰ ਸਪੋਰਟ ਕਰੋ।
ਬਿਲਕੁਲ, ਬਿਲਕੁਲ।
ਇੰਸਟਾਗ੍ਰਾਮ ਦੇ ਉੱਤੇ ਮੇਰੀ ਆਈਡੀ ਹੈਗੀ ਆ ck ਵਾਲਾ।
ck ਵਾਲਾ ਭਾਜੀ ਹੁਣਾਂ ਦੀ ਇੰਸਟਾ ਤੇ ਆਈਡੀ ਆ ਤੇ ਭਾਜੀ ਹੁਣਾਂ ਕੋਲੇ ਫਨੀ ਵੀਡੀਓਜ਼, ਮੰਨ ਲਓ ਕਾਮੇਡੀ ਵੀਡੀਓਜ਼ ਭਾਜੀ ਹੁਣੀ ਬਣਾਉਂਦੇ ਨੇ ਬਹੁਤ ਵਧੀਆ।
ਹਾਂਜੀ।
ਤੇ ਤੁਸੀਂ ਵੀ ਚੈੱਕ ਕਰੋ, ਫੋਲੋ ਕਰੋ ਭਾਜੀ ਹੁਣਾਂ ਨੂੰ ਤੇ ਸਪੋਰਟ ਕਰੋ ਭਾਜੀ ਹੁਣਾਂ ਨੂੰ ਤੇ ਆਪਣੀਆਂ ਵੀਡੀਓ ਵੇਖੋ।
ਮੈਂ ਪ੍ਰਸ਼ਨ ਵੀ ਕਰ ਲੈਣਾ ਵੀਰੇ।
ਅੱਛਾ, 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 ਠੀਕ ਜੀ।
ਗੁਰਦੇ ਦਾ, ਪੱਥਰੀ ਦਾ ਪ੍ਰਸ਼ਨ ਵੀ ਕਰ ਲੈਣਾ ਮੈਂ।
ਤੇ ਭਾਜੀ ਹੁਣੀ ਇਲਾਜ ਵੀ ਕਰਦੇ ਨੇ, ਆਪਰੇਸ਼ਨ ਵੀ ਕਰਦੇ ਜੇ ਪੱਥਰੀ ਦਾ। ਤੇ ਜੇ ਕੋਈ ਮਤਲਬ ਕਿਸੇ ਨੂੰ ਇਦਾਂ ਦਾ ਕੋਈ ਪ੍ਰੋਬਲਮ ਹੋਵੇ ਤਾਂ ਭਾਜੀ ਹੁਣਾਂ ਕੋਲ ਇੱਥੇ ਤੁਸੀਂ ਆਣ ਕੇ ਮਿਲ ਸਕਦੇ।
ਭਰਾ, ਹਾਸੇ ਵਾਲੀ ਗੱਲ ਕੀਤੀ।
ਅੱਛਾ, ਅੱਛਾ, ਅੱਛਾ।
ਮੇਰੀ ਗੱਲ ਸੱਚੀ ਚੈਨਲ ਹੀ, ਸੱਚੀ ਚੈਨਲ ਹੀ।
ਮੈਂ ਸੱਚੀ ਮੁੱਚੀ ਬੈਗ ਬੂਗ ਚ ਕੱਪੜੇ ਪਾ ਕੇ ਆ ਰਿਹਾ ਸੀ, ਭਰਾ ਮੇਰਾ ਪਿੱਤਾ ਕੱਢ ਦੇ। ਇਹ ਮੈਂ ਹਾਸਾ ਹੀ ਪਾਇਆ ਭਾਜੀ।
ਠੀਕ ਹੈ, ਠੀਕ ਹੈ, ਨਹੀਂ।
ਜਸਟ ਹਾਸੇ ਖੇਡੇ ਲਈ।
ਨਹੀਂ, ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਭਾਜੀ ਹੁਣੀ ਤੇ ਉਦਾਂ ਹੀ ਭਾਜੀ ਹੁਣੀ ਗੱਲਬਾਤ ਕਰ ਰਹੇ ਸੀਗੇ।
ਸਬਸਕ੍ਰਾਈਬ ਕੀਤਾ ਤੁਹਾਡਾ ਚੈਨਲ।
ਠੀਕ ਹੈ, ਠੀਕ ਹੈ, ਸਰ ਹੁਣਾਂ ਨੇ ਫੋਲੋ ਵੀ ਕਰਤਾ ਆਪਾਂ ਨੂੰ ਤੇ ਤੁਸੀਂ ਵੀ ਭਾਜੀ ਹੁਣਾਂ ਨੂੰ ਇੰਸਟਾ ਤੇ ck ਵਾਲਾ ਆਈਡੀ ਆ ਤੇ ਜਰੂਰ ਫੋਲੋ ਕਰੋ। ਬਿਲਕੁਲ। ਤੇ ਭਾਜੀ ਹੁਣਾਂ ਦੀਆਂ ਵੀਡੀਓਜ਼ ਵੇਖੋ ਤੇ ਇਹਨਾਂ ਨੂੰ ਭਾਜੀ ਹੁਣਾਂ ਕੋਲ ਜਰੂਰ ਆਓ।
ਵੀਰ ਹੁਣਾਂ ਨੂੰ ਵੀ ਜਰੂਰ ਆਪਣਾ ਕਰੋ, ਫੋਲੋ ਕਰੋ।
ਜੀ, ਜੀ, ਜੀ।
5 ਕੁ ਮਿੰਟ ਖਲੋਤੇ ਨੇ, ਬਹੁਤ ਵਧੀਆ ਸੁਭਾਅ ਲੱਗਾ ਭਾਜੀ ਹੁਣਾਂ ਦਾ।
ਹਾਂਜੀ, ਹਾਂਜੀ।
ਤੇ ਮੇਰਾ ਭਰਾ, ਮੇਰੇ ਵੀਰ ਬਣ ਕੇ ਤੁਹਾਨੂੰ ਸਹੁੰ ਆ ਵੱਡੇ ਮਹਾਰਾਜ ਦੀ।
ਹਾਂਜੀ, ਹਾਂਜੀ।
ਇਹਨਾਂ ਦਾ ਕਰੋ ਕੋਈ ਨਾ ਕੋਈ ਹੱਲ।
ਠੀਕ ਹੈ, ਠੀਕ ਹੈ ਜੀ। ਭਾਜੀ ਹੁਣੀ ਕਹਿੰਦੇ ਆ ਕਿ ਸਾਨੂੰ ਵੀ ਫੋਲੋ ਕਰੋ ਤੇ ਆਪਣਾ ਸਾਰੇ ਵੀਰ ਭਰਾ ਜਿੰਨੇ ਵੀ ਆ, ck ਵਾਲਾ ਫਾਸਟ ਫੂਡ ਭਾਜੀ ਹੁਣਾਂ ਦਾ ck ਵਾਲਾ ਇੰਸਟਾ ਤੇ ਆਈਡੀ ਦਾ ਜਰੂਰ ਫੋਲੋ ਕਰੋ ਜੀ। ਧੰਨਵਾਦ। ਦੋਸਤੋ, ਹੁਣ ਮੈਂ ਆ ਗਿਆ ਜੀ ਘਰ, ਨਹਾ ਧੋ ਕੇ ਵਧੀਆ ਸਾਫ਼ ਕੱਪੜੇ ਪਾ ਕੇ ਤੇ ਹੁਣ ਆਪਾਂ ਲੱਗੇ ਹਾਂ ਜੀ ਪ੍ਰਸ਼ਾਦਾ ਛਕਣ। ਪ੍ਰਸ਼ਾਦੇ ਦੇ ਵਿੱਚ ਅੱਜ ਕੀ ਆ, ਆਜੋ ਤੁਹਾਨੂੰ ਦਿਖਾ ਲਈਏ। ਅੱਜ ਹੈਗੀ ਜੀ ਮਿਕਸ ਸਬਜ਼ੀ ਇੱਕ, ਨਾਲ ਹੈਗਾ ਜੀ ਸਰ੍ਹੋਂ ਦਾ ਸਾਗ, ਨਾਲ ਹੈਗਾ ਜੀ ਚੌਲ ਤੇ ਨਾਲ ਹੀ ਹੈਗੇ ਆ ਫੁਲਕੇ। ਤੇ ਆਪਣਾ ਜਿਹੜਾ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਭਰਾ ਨੂੰ ਸਪੋਰਟ ਕਰੋ, ਆਪਣੇ ਸ਼ੇਅਰ ਕਰੋ ਵੀਡੀਓ। ਤੇ ਜੋ ਕੀ ਹਾਲ ਆ? ਠੀਕ ਆ? ਅੱਛਾ, ਤੇ ਬਾਕੀ ਆਪਾਂ ਨਵਾਂ ਵਲੌਗ ਸਵੇਰੇ ਬਣਾਉਂਦੇ ਆ। ਤੇ ਆਪਣਾ ਜਿੱਦਾਂ ਦਾ ਵਲੌਗ ਲੱਗਿਆ ਜ਼ਰੂਰ ਲਾਈਕ ਦੱਸਿਓ ਮੈਨੂੰ ਕਰਕੇ ਵੀ ਫਿਰ ਆਪਾਂ ਨਵਾਂ ਵਲੌਗ ਸਵੇਰੇ ਬਣਾਵਾਂਗਾ ਜੀ। ਸਤਿ ਸ਼੍ਰੀ ਅਕਾਲ, ਗੁੱਡ ਨਾਈਟ, ਬਾਏ।